ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ। ਹਰਮਨ ਬਣਾ ਰਹੇ ਨੇ ਲੈਸ। ਦੱਸੋ ਕਿਵੇਂ ਬਣਾਉਂਦੇ ਹੋ?
ਤੁਸੀਂ ਦੱਸੋ।
ਹੈਂ?
ਤੁਸੀਂ ਦੱਸੋ, ਜਿਵੇਂ ਤੁਸੀਂ ਕਿਹਾ ਉਵੇਂ ਬਣਾ ਰਿਹਾ।
ਅੱਛਾ, ਦਿਖਾਇਓ।
ਹੂੰ।
ਇਹ ਜ਼ਿਗਜ਼ੈਗ ਲੈਸ ਨੂੰ ਸਿੰਗਲ ਕਲਰ ਚ ਆਉਂਦੀ ਆ ਨਾ, ਉਹ ਡਬਲ ਕਲਰ ਦੀ ਕਰ ਰਹੇ ਨੇ।
ਆਏ ਅਸੀਸ।
ਮੀਰਾ।
ਅਸੀਸ ਨੂੰ ਮੰਮੀ ਨੇ ਮਾਰਿਆ।
ਅਸੀਸ,
ਮੰਮੀ ਸਾਡੇ ਬਿਮਾਰ ਹੋ ਗਏ।
ਅਸੀਸ, ਉਰੇ ਆਓ। ਪੁੱਤ, ਮਾਰਿਆ ਕਿਉਂ ਸੀਗਾ? ਐਦਾਂ ਬਣਦੀ ਹੈ ਦੋ ਕਲਰ ਦੀ।
ਠੀਕ ਹੈ, ਚਲੋ ਜੀ, ਲਾਓ। ਲਓ ਜੀ, ਮੰਮੀ ਸਾਡੇ ਬਿਮਾਰ ਹੋ ਗਏ। ਪਰਸੋਂ ਰਾਤ ਦੇ ਬਿਮਾਰ ਨੇ, ਇਹਨਾਂ ਨੂੰ ਵੋਮਟਿੰਗ ਹੋ ਗਈ ਬਹੁਤ ਸਾਰੀ। ਕੱਲ੍ਹ ਤਾਂ ਸਾਰਾ ਦਿਨ ਇਹ ਬਿਲਕੁਲ ਹੀ ਬੋਲੇ, ਅੱਜ ਥੋੜ੍ਹੇ ਜਿਹੇ ਲੱਗ ਰਹੇ ਨੇ ਵੀ ਰਿਕਵਰ ਕਰ ਰਹੇ ਨੇ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਮੌਸਮ ਖਰਾਬ ਹੀ ਹੈ ਸਾਰੇ ਕਿਤੇ। ਅਸੀਸ, ਹਾਈਡ ਐਂਡ ਸੀਕ ਖੇਲ ਰਹੇ ਹੋ? ਲੁਕਣ ਮਿਚੀ। ਕਿੱਥੇ ਲੁਕ ਗਿਆ ਅਸੀਸ? ਕਿੱਥੇ ਲੁਕ ਗਿਆ?
ਇਹ ਬਾਹਰ ਦੇਖਦੀ ਹੁੰਦੀ ਹੈ, ਖੜੀ ਹੈ ਤੇ ਖੜ ਕੇ
ਝਾਤ।
ਵੀ ਸ਼ੇਪ ਨੈਕ ਬਣਾਇਆ, ਉੱਤੇ ਲਗਾਵਾਂਗੇ ਹੁਣ।
ਅਸੀਸ ਕੀ ਕਰਦਾ ਪੁੱਤ? ਉਹ ਅਸੀਸ।
ਹਾਂ ਮੰਮੀ।
ਮਸ਼ੀਨ ਚੱਲੀ ਕਿਉਂ ਨਹੀਂ? ਲਾਈਟ ਸਵਿਚ ਔਨ ਨਹੀਂ ਕਰੀ। ਉਹ ਅਸੀਸ, ਚੀਜੀ ਮਿਲ ਗਈ ਅਸੀਸ ਨੂੰ?
ਅਸੀਸ ਖਾ ਰਿਹਾ ਮਰੁੰਡਾ।
ਮਿਲੀ ਨਹੀਂ ਚੀਜੀ, ਮਿਲੀ ਨਹੀਂ ਚੀਜੀ। ਮਿਲ ਗਈ ਅਸੀਸ ਨੂੰ? ਮਿਲੀ ਆ? ਟੇਸਟੀ ਹੈ? ਕਿਵੇਂ ਲੱਗੀ? ਵਧੀਆ ਲੱਗਦੀ ਆ ਨਾ?
ਹੂੰ।
ਉਹ ਅਸੀਸ।
ਅਸੀਸ, ਚਾਚੀ ਕਾ ਬੁਲਾਓ। ਅਸੀਸ,
ਸੀਸ ਦੇ ਸਿਰ 'ਚ ਕੀ ਚੜਿਆ ਹੋਇਆ?
ਅਸੀਸ।
ਸੀਸ ਨਹੀਂ ਖੜਿਆ, ਸੀਸ ਨੂੰ ਨਵੀਆਂ ਨਵੀਆਂ ਚੀਜ਼ਾਂ।
ਲਓ ਜੀ, ਮੰਮੀ ਸਾਡੇ ਬਿਮਾਰ ਆ, ਜਿਵੇਂ ਪਹਿਲਾਂ ਵੀ ਦੱਸਿਆ ਸੀਗਾ, ਤੇ ਹੁਣ ਮਾੜੇ ਜਿਹੇ ਠੀਕ ਹੋਏ ਨੇ, ਰਿਕਵਰੀ ਹੋ ਰਹੀ ਆ।
ਗੁਰਸੀਸ, ਹਟ ਜਾ ਪੁੱਤ।
ਸੀਸ ਝਾੜੂ ਲਾਊਗਾ।
ਹਾਂ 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 ਹਾਂ, ਲੈ ਲੈ। ਹਾਂ, ਚਲੋ, ਸਤਿ ਸ਼੍ਰੀ ਅਕਾਲ ਬੁਲਾ ਦੋ।
ਲਓ ਜੀ, ਇਹ ਅੱਜ ਕੰਪਲੀਟ ਹੋ ਜਾਊਗਾ ਨਾ? ਮਾਰਨਿੰਗ ਦੇ ਸਾਰੇ ਕੰਮ ਕਾਰ ਹੋ ਗਏ, ਹੁਣ ਬਸ ਚੱਲ ਰਹੀ ਆ ਮਸ਼ੀਨ। ਅਸੀਸ ਪਿਆ ਸੁੱਤਾ ਤੇ ਆ ਰਹੇ ਮੰਮੀ। ਮੰਮੀ ਹੁਣ ਹੋ ਗਏ ਪਹਿਲਾਂ ਨਾਲੋਂ ਬੈਟਰ ਥੋੜ੍ਹੇ ਜਿਹੇ, ਤਾਂ ਹੀ ਫੋਨ ਯੂਜ਼ ਕਰ ਰਹੇ ਨੇ। ਠੀਕ ਹੋ ਗਏ, ਆਪਣੀ YouTube family ਤੇ ਆ ਰਹੇ ਨੇ ਵਾਪਸ। ਠੀਕ ਹੈ, ਬਾਕੀ ਸਵੇਰ ਦੇ ਕੰਮ ਕਾਰ ਸਾਰੇ ਹੋ ਗਏ, ਰੋਟੀ ਪਾਣੀ ਖਾ ਲਿਆ। ਕਿਸੇ ਨੂੰ ਵਧੀਆ ਲੱਗਦਾ, ਕਿਸੇ ਨੂੰ ਚੰਗਾ ਨਹੀਂ ਲੱਗਦਾ, ਵੀ ਉਹੀ ਕਰੀ ਜਾਂਦੇ ਨੇ। ਖਾ ਲਿਆ ਰੋਟੀ ਪਾਣੀ, ਸਾਰੇ ਹੀ ਖਾਂਦੇ ਨੇ ਜੀ। ਕੋਈ ਚੁੱਪ ਇਕੱਲੇ ਖਾ ਲੈਂਦਾ, ਅਸੀਂ ਦਿਖਾ ਕੇ ਖਾ ਲੈਂਦੇ ਹਾਂ, ਬਸ ਫਰਕ ਇੰਨਾ ਕੁ।
ਗੱਲਾਂ ਸੱਚੀਆਂ ਪਰ ਕੌੜੀਆਂ ਲੱਗਣੀਆਂ ਨੇ। ਜਿਹੜੇ ਸਾਨੂੰ ਬੋਲਦੇ ਨੇ ਵੀ ਰੋਟੀ ਪਕਾ ਲਈ, ਖਾ ਲਈ, ਬਣਾ ਲਈ, ਹੋਰ ਕੋਈ ਕੰਮ ਨਹੀਂ, ਨੰਬਰ YouTube number one, ਉਹ ਆਪ ਰੋਟੀ ਨਹੀਂ ਖਾਂਦੇ, ਆਟਾ ਖਾਂਦੇ ਨੇ ਉਹ ਕੱਚਾ।
ਉਹ ਵੀ ਰੋਟੀ ਹੀ ਖਾਂਦੇ ਨੇ ਬਣਾ ਕੇ।
ਹੂੰ।
ਸੋਚ ਆਪੋ ਆਪਦੀ ਇਹ।
ਲਓ ਵੀ, ਅਸੀਂ ਕਰ ਰਹੇ ਡਾਂਸ ਤੇ ਸਾਡਾ ਹੋ ਗਿਆ ਟੀ ਟਾਈਮ। ਫੇਰ ਕੋਈ ਕਹਿ ਦੂਗਾ ਵੀ ਖਾ ਲਿਆ ਪੀ ਲਿਆ, ਇੰਡੀਆ ਦਾ ਨੰਬਰ ਵਨ ਵਲੌਗਰ ਬਣ ਗਏ। ਕੀ ਹੋ ਰਿਹਾ ਸੀ ਇਸੇ?
ਹਾਂਜੀ ਪੁੱਤ, ਮੈਂ ਸਬਜ਼ੀ ਪਾਉਣੀ ਐ ਚ, ਤੂੰ ਲੈ ਕੇ ਬਹਿ ਗਿਆ, ਲੈ ਫੜਾ।
ਅਸੀਂ ਤਾਂ ਉਦੋਂ ਹੀ ਅੱਖਾਂ ਖੋਲਾਂਗੇ।
ਅੱਖਾਂ ਖੋਲ ਲਓ, ਅੱਖਾਂ ਖੋਲੋਗੇ ਨਾ ਤੁਹਾਡੀਆਂ ਅੱਖਾਂ ਖੁੱਲੀਆਂ ਹੀ ਰਹਿ ਜਾਣਗੀਆਂ। ਤੁਹਾਡੀ ਕੁੜੀ ਪ੍ਰਾਹੁਣਾ ਲੈ ਕੇ ਭੱਜ ਗਈ।
ਓਏ, ਉਹਨਾਂ ਨੂੰ ਭੱਜਣ ਦੀ ਕੀ ਲੋੜ ਸੀ? ਵਿਆਹ ਤਾਂ ਮੈਂ ਕਰਵਾ ਹੀ ਰਿਹਾ ਸੀਗਾ ਉਹਨਾਂ ਦਾ।
ਓਹੋ, ਦੂਜਾ ਪ੍ਰਾਹੁਣਾ ਲੈ ਕੇ ਭੱਜ ਗਈ।
ਬਾਬਾ ਜੀ ਕੀ ਬੋਲ।
ਉਹ ਅੱਜ ਗੁਰੂ ਅਰਜਨ ਦੇਵ ਜੀ ਦਾ ਹੋ ਨਹੀਂਗਾ ਪੱਕਾ ਗੁਰਪੁਰਬ, ਉਹਦੇ ਕਰਕੇ ਨਗਰ ਉਹ ਸੌਰੀ ਸੰਤ ਸਮਾਗਮ ਆ, ਕੀਰਤਨ।
ਸ਼ਾਮ ਨੂੰ।
ਹੂੰ।
ਗੁਰਦੁਆਰੇ।
ਹੂੰ।
ਨਾਨਕਿਆਂ ਨੇ ਗੁਲਾਬ ਜਾਮਣ ਤੇ ਰਸਗੁੱਲਿਆਂ ਦੀ ਧੁੱਕੀ ਕੱਢ ਰੱਖੀ ਹੈ। ਛੇਤੀ ਮਾਲਾ ਜੀ ਪਾ ਕੇ ਕੰਮ ਨਿਬੇੜੋ। ਮੈਨੂੰ ਐਂ ਲੱਗਦਾ ਲਾ ਕੇ ਕੁੱਟਣਾ ਪਵਾ ਦਾਂ।
ਅੱਜ ਕਿੱਥੇ ਬੋਲਦੇ? ਹਾਂ, ਕਿੱਥੇ ਬੋਲਦੇ ਨੇ ਬਾਬਾ ਜੀ? ਵਾਹਿਗੁਰੂ ਜੀ।
ਵਾਹਿਗੁਰੂ ਜੀ, ਵਾਹਿਗੁਰੂ ਜੀ।
ਲਓ ਜੀ, ਮੰਮੀ ਸਾਡੇ ਬਿਮਾਰ ਨੇ। ਹੁਣ ਮੰਮੀ ਵਾਲੀ ਡਿਊਟੀ ਸਾਰੀ ਹਰਜੀਤ ਨੇ ਸਾਂਭੀ ਹੋਈ ਆ ਤੇ ਹੁਣ ਬਣਾ ਰਹੇ ਨੇ ਸਬਜ਼ੀ ਚੁੱਲ੍ਹੇ ਤੇ, ਫਿਰ ਅੱਧੋ ਬਾਅਦ ਦੁੱਧ ਨੂੰ ਉਬਾਲੀ ਦੇਣਗੇ। ਅਸੀਸ ਵੀ ਲੱਗਿਆ ਹੋਇਆ ਉੱਧਰ।
ਅਸੀਂ ਇਸ ਨੂੰ ਤਾਂ ਟੂਟੀ ਚਾਹੀਦੀ ਹੈ, ਪਾਣੀ ਪਾਣੀ।
ਮ ਉਹ ਵੀ ਕੁਛ ਮਾਂਜਣ ਲੱਗਿਆ ਹੋਇਆ। ਵਿਮ ਵਾਲੀ ਕੌਲੀ ਮਿਲ ਗਈ।
ਵੇ ਮਾਈ ਕੌਲੀ ਵੀ ਖੋਲ ਲਈ।
ਸਵਾਲ ਆ ਤਸਲ।
ਸਵਾਹ ਦੇਖੋ ਤਾਂ ਲਿਬੜ ਜਾਣਾ ਉਹਨੇ। ਹਾਂਜੀ, ਚੱਕ ਕੇ ਉੱਪਰ ਰੱਖ ਦੋ। ਉਹ ਅਸੀਸ ਪੁੱਤ, ਅਸੀਂ ਆਪੀ ਮਾਂਜ ਲਾਂਗੇ। ਉਹ ਅਸੀਸ
ਕੀ ਕਰਦੇ ਹੋ? ਚਲੋ ਕਰੋ ਮਮ।
ਹੈਲਪ ਕਰਾਉਂਦਾ ਅਸੀਸ।
ਵਿਮ ਲਾ ਕੇ।
ਵੀ ਮਿਲਾ ਕੇ ਬ੍ਰਸ਼ ਨੂੰ।
ਹਾਂ।
ਫਰਸ਼ ਤੇ ਘਸਾਉਂਦੀ ਹੈ, ਜਿਵੇਂ ਕੋਈ ਬੜਾ ਬੰਦਾ ਬ੍ਰਸ਼ ਘਸਾਉਂਦਾ ਹੁੰਦਾ, ਇੱਕੜ ਘਸਾਉਂਦੀ ਆ, ਦੇਖ ਲਓ। ਜੂਸ ਵਾਲੀ ਫੀਲਿੰਗ ਲੈਂਦੀ ਆ।
ਲਓ ਜੀ, ਅਸੀਸ, ਅਸੀਸ ਉਰੇ ਆਓ।
ਅਸੀਂ ਡੁੱਲ ਜਾਣਾ ਪੁੱਤ, ਢੱਕਣ ਕੱਸਦਾ ਨਹੀਂ ਜ਼ਿਆਦਾ।
ਚਲੋ ਆ ਸਾਰਿਆਂ ਨੂੰ ਗੁੱਡ ਬਾਏ ਕਰੋ। ਹੁਣ ਆਪਾਂ ਵੀਡੀਓ the and ਕਰਨ ਲੱਗਿਆ। ਚਲੋ ਗੁੱਡ ਬਾਏ ਕਰ ਦਿਓ ਸਾਰਿਆਂ ਨੂੰ, ਬਾਏ ਕਰ ਦਿਓ, ਬਾਏ ਕਰੋ। ਅਸੀਸ ਆਪਣੀ ਮਸਤੀਆਂ 'ਚ ਫਿਰ ਰਿਹਾ। ਬਾਏ ਕਰੋ ਸਾਰਿਆਂ ਨੂੰ, ਚਲੋ ਬਾਏ ਕਰੋ, ਚਲੋ ਬਾਏ ਕਰੋ ਪਹਿਲਾਂ।
ਬਾਏ ਕਰ ਦੋ, ਫੇਰ ਦਊਂਗਾ।